ਵੀਰ ਨੇ ਪੱਗ ਸਿੱਖਣੀ ਹੋਵੇ, ਬੰਨ੍ਹਣੀ ਦਾ ਚਾਹਵਾਨ ਹੋਵੇ, ਜਿਹੜੀ ਮਰਜ਼ੀ ਪੱਗ, ਇਹ ਗੁਰਦੁਆਰਾ ਪਾਤਸ਼ਾਹੀ ਨੌਵੀਂ ਦੇ ਸਾਹਮਣੇ ਜੀ ਫਤਿਹ ਦਸਤਾਰ ਸਿਖਲਾਈ ਸੈਂਟਰ ਆਪਣੇ ਬਾਈ ਨੇ ਖੋਲ੍ਹਿਆ ਜੀ, ਫਤਿਹ ਨੇ। ਗੁਰਦੁਆਰਾ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਗੁਰਦੁਆਰਾ ਸਾਹਮਣੇ ਜੀ ਇਹ ਦੁਕਾਨ ਆ, ਫਤਿਹ ਦਸਤਾਰ ਸਿਖਲਾਈ ਸੈਂਟਰ। ਆਜੋ ਤੁਹਾਨੂੰ ਅੰਦਰ ਦਿਖਾਉਣਾ। ਇਹ ਮਹੀਨੇ ਦੀ ਫ- ਫੀਸ ਆ ਜਿਹੜੀ ਪੱਚੀ ਸੌ ਰੁਪਇਆ ਮਹੀਨਾ ਫੀਸ ਆ। ਪੱਗ ਜਿਹੋ ਜਿਹੀ ਮਰਜ਼ੀ ਸਿੱਖੋ ਬੰਨ੍ਹਣੀ। ਆਜੋ ਜੀ, ਤੁਹਾਨੂੰ ਦਿਖਾਉਣੇ ਅੰਦਰ। ਲਓ ਜੀ, ਸਾਡੇ ਫਤਿਹ ਬਾਈ ਮੋਨੂ ਐਮਸੀ ਸਾਹਿਬ ਦੇ ਪੱਗ ਬੰਨ੍ਹ ਰਹੇ ਨੇ, ਦੇਖ ਸਕਦੇ ਹੋ ਜੀ। ਜਿਹੋ ਜਿਹੀ ਮਰਜ਼ੀ ਪੱਗ ਸਿੱਖੋ, ਮਹੀਨੇ ਦੀ ਫੀਸ ਆ ਪੱਚੀ ਸੌ ਰੁਪਈਆ। ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਮਣੇ ਦੁਕਾਨ ਖੋਲ੍ਹੀ ਆ ਬਾਈ ਨੇ, ਫਤਿਹ ਸਿੰਘ ਨੇ। ਆਹ ਸੀ ਫਤਿਹ ਸਿੰਘ, ਗੱਤਕਾ ਖੇਡਦੇ ਨੂੰ ਵੀ ਦੇਖਿਆ ਹੋਣਾ ਤੁਹਾਨੇ। ਇੱਥੇ ਆਓ ਜੀ, ਜਿਹੋ ਜਿਹੀ ਮਰਜ਼ੀ ਪੱਗ ਸਿੱਖੋ ਬੰਨ੍ਹਣੀ। ਪੁਲਿਸ ਵਾਲਾ ਲੱਗਦਾ ਮੋਨੂ ਐਮਸੀ। ਨੰਬਰ ਬੋਲੋ ਜੀ ਇਹ 'ਚ ਆਪਣਾ।
ਆਪਣਾ ਨੰਬਰ ਹੈ ਜੀ seven six nine six two zero six seven three nine। ਦੁਬਾਰਾ ਫਿਰ seven six nine six two zero six seven three nine।
ਲਓ ਜੀ, ਸੰਪਰਕ ਕਰਿਓ ਤੇ ਪੱਗ ਜਿਹਨੇ ਵੀ ਸਿੱਖਣੀ ਆ, ਪੱਗ ਸਿੱਖਣ ਦਾ ਚਾਹਵਾਨ ਆ ਬਾਈ, ਉਹ ਇੱਥੇ ਆ ਕੇ ਪੱਗ ਸਿੱਖ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।